ਈ ਰਿਕਸ਼ਾ ਵਿੱਚ ਕੁੱਤਾ ਰੱਖਣ ਤੇ ਟ੍ਰੈਫਿਕ ਪੁਲਿਸ ਨੇ ਈ ਰਿਕਸ਼ਾ ਚਾਲਕ ਨੂੰ ਪਹੁੰਚਾਇਆ ਥਾਣੇ। ਬਠਿੰਡਾ ਵਿਖੇ ਇੱਕ ਈ ਰਿਕਸ਼ਾ ਚਾਲਕ ਵੱਲੋਂ ਈ ਰਿਕਸ਼ਾ ਵਿੱਚ ਕੁੱਤਾ ਰੱਖਿਆ ਹੋਇਆ ਸੀ ਅਤੇ ਜਦ ਵੀ ਕੋਈ ਉਸ ਦੇ ਕੋਲ ਦੀ ਲੰਘਦਾ ਤਾਂ ਕੁੱਤਾ ਭੌਂਕਦਾ ਅਤੇ ਉਸ ਨੂੰ ਕੱਟਣ ਨੂੰ ਪੈਂਦਾ। ਇਸ ਨੂੰ ਲੈ ਕੇ ਆਮ ਲੋਕਾਂ ਵੱਲੋਂ ਇਸ ਤੇ ਇਤਰਾਜ਼ ਉਠਾਇਆ ਗਿਆ ਕਿ ਈ ਰਿਕਸ਼ਾ ਚਾਲਕ ਵੱਲੋਂ ਆਪਣੇ ਨਾਲ ਕੁੱਤਾ ਰੱਖਿਆ ਹੋਇਆ ਹੈ, ਇਹ ਕੁੱਤਾ ਕਦੇ ਵੀ ਕਿਸੇ ਵਿਅਕਤੀ ਦਾ ਨੁਕਸਾਨ ਕਰ ਸਕਦਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਈ ਰਿਕਸ਼ਾ ਚਾਲਕ ਨੂੰ ਕੁੱਤੇ ਸਮੇਤ ਥਾਣਾ ਕੋਤਵਾਲੀ ਵਿਖੇ ਲਿਜਾਇਆ ਗਿਆ ਅਤੇ ਉਸ ਤੋਂ ਕਾਗਜ਼ਾਤ ਦੀ ਮੰਗ ਕੀਤੀ ਗਈ। ਟ੍ਰੈਫਿਕ ਮੁਲਾਜ਼ਮ ਜਗਤਾਰ ਸਿੰਘ ਨੇ ਦੱਸਿਆ ਕਿ ਇਸ ਵਿਅਕਤੀ ਵੱਲੋਂ ਈ ਰਿਕਸ਼ਾ ਵਿੱਚ ਕੁੱਤਾ ਰੱਖਿਆ ਹੋਇਆ ਹੈ, ਜੋ ਲੰਘਣ ਵਾਲੇ ਵਿਅਕਤੀ ਨੂੰ ਭੌਂਕਦਾ ਹੈ। ਇਸ ਨੂੰ ਲੈ ਕੇ ਆਮ ਲੋਕਾਂ ਵੱਲੋਂ ਇਤਰਾਜ਼ ਉਠਾਇਆ ਗਿਆ ਹੈ, ਜਿਸ ਨੂੰ ਲੈ ਕੇ ਇਸ ਵਿਅਕਤੀ ਨੂੰ ਕੁੱਤੇ ਸਮੇਤ ਥਾਣੇ ਲਿਜਾਇਆ ਗਿਆ ਹੈ ਅਤੇ ਇਸ ਤੋਂ ਕਾਗਜ਼ਾਤ ਲੈ ਕੇ ਬਣਦੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਕੀ ਹੋ ਗਿਆ ਇਹਦਾ?
ये कुत्ता लेके घूम रहा है, कुत्ता अलाउड है?
ਇਹ ਸਵਾਰੀ ਤਾਂ ਘੱਟ ਵੇਖੇ, ਕੁੱਤਾ ਲੈ ਕੇ ਜਾਣਾ।
मैं तो कहीं भी जाता हूँ, कुत्ता लेके जाता हूँ।
ਕੁੱਤਾ ਲੈ ਕੇ ਜਾਊਗਾ।
ਕ੍ਰੋਸ ਕਰ, ਕ੍ਰੋਸ ਕਰ, ਕ੍ਰੋਸ ਕਰ। ਇਧਰ ਹੱਥ ਹੌਲੀ ਹੌਲੀ ਕ੍ਰੋਸ ਕਰ। ਚੱਲ। ਚੱਲ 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 ਚੱਲ।
ਹੁਣ ਇਹ ਥਾਂ ਥਾਂ ਤੇ ਹੁਣ 2 ਮਿੰਟ ਲਈ ਅਸੀਂ ਸਰ ਇੱਥੋਂ ਕਿਸੇ ਵੇਲੇ ਸਵਾਰੀ ਗਲਤੀ ਨਾਲ ਏਮਸ ਵਗੈਰਾ ਦੀ ਬੈਠ ਜਾਂਦੀ ਹੈ ਜਾਂ ਕਿਤੇ ਦੀ ਵੀ ਬੈਠ ਜਾਂਦੀ ਹੈ। ਇਹ ਹੁਣ ਥਾਂ ਥਾਂ ਤੇ ਚੂਹੇ ਨਾ ਬਣਾਈ ਬੈਠੇ ਹੈ ਤੇ ਕਈ ਵਾਰ ਤਾਂ ਗੱਡੀ ਵੀ ਪਲਟਾਈ ਹੈ ਇਹਨਾਂ ਨੇ। ਤੇ ਹੁਣ ਅਸੀਂ ਮਤਲਬ ਕਿ ਕਿੱਧਰ ਨੂੰ ਜਾਈਏ, ਮੈਨੂੰ ਇਹ ਦੱਸੋ। ਇਹ ਤੇ ਸਾਡੀ ਅੱਜ ਤੱਕ ਸੁਣਾਈ ਨਹੀਂ ਕੀਤੀ ਗਈ। ਪੇਸ਼ੈਂਟ ਨਾਲ ਹੁੰਦੇ ਆ ਤੇ ਅਸੀਂ ਅੱਕ ਕੇ ਬੰਦ ਹੀ ਕਰਤਾ ਵੀ ਜੇ ਛੱਡ ਪਰਾਂ ਯਾਰ, ਹੈ ਕਰਨਾ ਕੀ ਹੈ ਜੀ? ਆਪਦਾ ਨੁਕਸਾਨ ਕਰੀਏ, ਕਿਸੇ ਦਾ ਨੁਕਸਾਨ ਕਰੀਏ।
ਨਹੀਂ, ਡੌਗੀ ਨੂੰ ਦੇਖ ਕੇ ਸਵਾਰੀ ਬੈਠ ਜਾਂਦੀ ਹੈ?
ਬਹਿੰਦੀ ਹੈ ਸਰ।
ਸਰ, ਕੀ ਨਾਮ ਹੈ ਜੀ?
ਏਐਸਆਈ ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਕੀ ਪੂਰਾ ਮਾਮਲਾ ਹੈਗਾ? ਇੱਕ ਆਟੋ ਵਾਲਾ ਕੁੱਤਾ ਰੱਖੀ ਬੈਠਾ ਗਿਆ।
ਇਹ ਜੀ ਇੱਕ ਆਟੋ ਵਾਲਾ ਜਿਹੜਾ ਕੁੱਤਾ ਮਗਰ ਬਿਠਾਉਂਦਾ ਸੀ ਆਪਦੇ, ਤੇ ਉਹ ਆਮ ਪਬਲਿਕ ਨੇ ਵੀ ਉਹਨੂੰ ਰੋਕਿਆ, ਫਿਰ ਮੀਡੀਆ ਵਾਲੇ ਆ ਗਏ, ਉਹਨਾਂ ਨੇ ਉਹਨੂੰ ਇਤਰਾਜ਼ ਕੀਤਾ ਵੀ ਇਹ ਗਲਤ ਹੈ ਤੇ ਕਿਸੇ ਕੱਟ ਵੀ ਸਕਦਾ ਕਿਸੇ ਸਵਾਰੀ ਨੂੰ। ਇਸ ਕਰਕੇ ਉਹਨੂੰ ਅਸੀਂ ਕੋਤਵਾਲੀ ਲਿਆਂਦਾ। ਕੋਤਵਾਲੀ ਲਿਆ ਕੇ ਉਹਦੇ ਡਾਕੂਮੈਂਟਸ ਦੇਖ ਕੇ ਸਾਰਾ ਕੁਝ ਬਣਦੀ ਕਾਰਵਾਈ ਕੀਤੀ ਹੈ ਜੀ।
ਤੇ ਇਹ ਮੇਰੀ ਰਿਕੁਐਸਟ ਹੈ, ਆਪ ਬੇਟੀ ਹੁਣ ਆ ਰਹੀ ਹੈ, ਬੇਟੀ ਨੂੰ ਮੈਂ ਛੁੱਟੀ ਦਵਾਈ ਹੈ, ਮੇਰਾ ਆਪਦਾ ਖੁਦ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤੇ ਮੈਡੀਸਨ ਲੈਣ ਜਾਣੀ ਹੈ।
ਹੂੰ ਹੂੰ ਹੂੰ
ਨਹੀਂ, ਮੈਂ ਥੋੜੀ ਆਪਣੇ
ਇਹ ਡੌਗੀ ਨੂੰ ਕਿਉਂ ਨਾਲ ਰੱਖਿਆ ਯਾਰ? ਮੈਂ ਇਹ ਪੁੱਛ ਰਿਹਾ।
ਸਰ ਡੋਗੀ ਦਾ ਤਾਂ ਮੈਂ ਤੁਹਾਨੂੰ ਸਹੀ ਸੱਚਾਈ ਦੱਸ ਰਿਹਾ, ਸਾਡੇ ਨਾਲ ਜਿਹੜਾ ਹਾਦਸਾ ਹੋਇਆ ਤੇ ਵੀ ਗੱਲ ਹੈ, ਮਤਲਬ ਮੈਂ ਗਲਤ ਨਹੀਂ ਬੋਲਦਾ ਹੈਗਾ।
ਹੂੰ
ਆ ਬੇਟੀ ਹੁਣ ਆ ਜਾਂਦੀ ਹੈ, ਆਪਾਂ 5 ਮਿੰਟਾਂ 'ਚ ਸਕੂਲ ਦੇ ਵਿੱਚੋਂ ਛੁੱਟੀ ਦਵਾਈ ਹੈ।
ਹੋਇਆ ਕੀ ਯਾਰ, ਰੱਖਿਆ ਕਿਉਂ? ਤੂੰ ਉਸ ਗੱਲ ਤਾਂ ਆਏ ਨਹੀਂ ਯਾਰ ਵੀ ਨਾਲ ਕਿਉਂ ਬਿਠਾਇਆ ਗਿਆ?
ਸਰ ਮੇਰੀ ਵਾਈਫ ਦਾ ਕਿਡਨੈਪ ਹੋਇਆ ਹੋਇਆ ਜੀ, 1.5 ਸਾਲ ਹੋ ਗਿਆ।
ਅੱਛਾ।
ਠੀਕ ਹੈ ਜੀ, ਉਸ ਤੋਂ ਬਾਅਦ ਮੇਰੀ ਕੋਈ ਸੁਣਾਈ ਨਹੀਂ ਹੋਈ ਅੱਜ ਤੱਕ।
ਹੂੰ
ਤੇ ਹੁਣ ਮੈਂ ਬੇਟੀ ਨੂੰ ਤਾਂ ਪਾਲਣਾ ਸੀਗਾ ਤੇ ਫਿਰ ਬੇਟੀ ਨੂੰ ਕਿਡਨੈਪ ਕਰਨ ਲੱਗ ਗਏ ਜਿਨ੍ਹਾਂ ਨੇ ਕੀਤਾ ਸੀਗਾ। ਮੈਂ ਤਿੰਨ ਵਾਰ ਦੇਖਿਆ, ਚਾਰ ਵਾਰ ਦੇਖਿਆ, ਮੈਂ ਚਾਰੇ ਵਾਰ ਮਕਾਨ ਬਦਲੇ ਜੀ। ਹੁਣ ਇਹੋ ਜਿਹੇ ਮਕਾਨ ਦੇ ਵਿੱਚ ਹੈ ਵੀ ਜਿੱਥੇ ਵੀ ਮਤਲਬ ਵੀ ਵਿਦ ਫੈਮਿਲੀ ਹੈ, ਵੀ ਚਲੋ ਇੱਕ ਗੱਲ ਬੱਚੀ ਦੀ ਸੇਫਟੀ ਰਵੇ ਸਰ, ਠੀਕ ਹੈ।
ਹੂੰ ਹੂੰ
ਤੇ ਆਪਣੇ ਮੈਂ ਐਸੇ ਕਰਕੇ ਇਹਨੂੰ ਡੋਗ ਨੂੰ ਮੰਗਵਾਇਆ ਵੀ ਕਿਸੇ ਵੇਲੇ ਮੈਂ ਅੱਗੇ ਪਿੱਛੇ ਜੇ ਜਾਂਦਾ ਤੇ ਬੇਟੀ ਇਕੱਲੀ ਨੂੰ ਨੁਕਸਾਨ ਨਾ ਹੋਵੇ।
ਨਹੀਂ ਫਿਰ ਇਹ ਤੂੰ ਇਹਦੇ ਨਾਲ ਬਿਠਾਇਆ, ਸਵਾਰੀਆਂ ਨੂੰ ਨਹੀਂ ਕਹਿੰਦਾ ਵੀ ਸਵਾਰੀਆਂ ਨੂੰ ਨੀ ਵੜਦਾ ਕਰਦਾ ਸਵਾਰੀਆਂ ਨੂੰ?
ਨਹੀਂ ਸਰ, ਨਹੀਂ ਨਹੀਂ, ਸਵਾਰੀ ਬਹਿੰਦੀ ਹੈ ਜੀ, ਅਸੀਂ ਕੀ ਕਰਦੇ ਹਾਂ ਕੰਮ ਜੀ,
ਹੂੰ
ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ। ਹੁਣ ਬੇਟੀ ਨੂੰ ਛੁੱਟੀ ਮਿਲ ਜੂ, ਅਸੀਂ ਘਰੇ ਵਗ ਜਾਂਗੇ, ਬਸ ਕੰਮ ਖਤਮ। ਅਸੀਂ ਕੀ ਕਰਾਉਣਾ ਕੀ ਹੈਗਾ, ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ ਸਰ।
ਹੁਣ ਤੁਸੀਂ ਆਪਦੀ ਸੇਫਟੀ ਵਾਸਤੇ ਰੱਖਿਆ ਹੈ, ਜਦੋਂ ਵੜਦਾ ਨਹੀਂ ਫਿਰ ਸੇਫਟੀ ਕੀ ਹੈ ਇਹ?
ਅਸੀਂ ਆਪਦੀ ਸੇਫਟੀ ਲਈ ਰੱਖਿਆ ਜੀ ਐਵੇਂ ਜੀ। ਸਰ ਨਹੀਂ ਵੜਦਾ ਜੀ ਇਹ, ਹੋਰ ਦੱਸੋ।
ਹੂੰ ਸਰ, ਕੀ ਨਾਮ ਹੈ ਜੀ?
ਏਐਸਆਈ ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਕੀ ਪੂਰਾ ਮਾਮਲਾ ਹੈਗਾ? ਇੱਕ ਆਟੋ ਵਾਲਾ ਕੁੱਤਾ ਰੱਖੀ ਬੈਠਾ ਗਿਆ।
ਇਹ ਜੀ ਇੱਕ ਆਟੋ ਵਾਲਾ ਜਿਹੜਾ ਕੁੱਤਾ ਮਗਰ ਬਿਠਾਉਂਦਾ ਸੀ ਆਪਦੇ, ਤੇ ਉਹ ਆਮ ਪਬਲਿਕ ਨੇ ਵੀ ਉਹਨੂੰ ਰੋਕਿਆ, ਫਿਰ ਮੀਡੀਆ ਵਾਲੇ ਆ ਗਏ, ਉਹਨਾਂ ਨੇ ਉਹਨੂੰ ਇਤਰਾਜ਼ ਕੀਤਾ ਵੀ ਇਹ ਗਲਤ ਹੈ ਤੇ ਕਿਸੇ ਕੱਟ ਵੀ ਸਕਦਾ ਕਿਸੇ ਸਵਾਰੀ ਨੂੰ। ਇਸ ਕਰਕੇ ਉਹਨੂੰ ਅਸੀਂ ਕੋਤਵਾਲੀ ਲਿਆਂਦਾ। ਕੋਤਵਾਲੀ ਲਿਆ ਕੇ ਉਹਦੇ ਡਾਕੂਮੈਂਟਸ ਦੇਖ ਕੇ ਸਾਰਾ ਕੁਝ ਬਣਦੀ ਕਾਰਵਾਈ ਕੀਤੀ ਹੈ ਜੀ।
ਤੇ ਇਹ ਮੇਰੀ ਰਿਕੁਐਸਟ ਹੈ, ਅਬ ਬੇਟੀ ਹੁਣ ਆ ਰਹੀ ਹੈ, ਬੇਟੀ ਨੂੰ ਮੈਂ ਛੁੱਟੀ ਦਵਾਈ ਹੈ, ਮੇਰਾ ਆਪਦਾ ਖੁਦ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤੇ ਮੈਡੀਸਨ ਲੈਣ ਜਾਣੀ ਹੈ।
ਹੂੰ ਹੂੰ ਹੂੰ
ਅਬ ਨਹੀਂ ਮੈਂ ਥੋੜ੍ਹੀ ਆਪਣੇ
ਇਹ ਡੋਗੀ ਨੂੰ ਕਿਉਂ ਨਾਲ ਰੱਖਿਆ ਯਾਰ, ਮੈਂ ਇਹ ਪੁੱਛ ਰਿਹਾ।
ਸਰ ਡੋਗੀ ਦਾ ਤਾਂ ਮੈਂ ਤੁਹਾਨੂੰ ਸਹੀ ਸੱਚਾਈ ਦੱਸ ਰਿਹਾ, ਸਾਡੇ ਨਾਲ ਜਿਹੜਾ ਹਾਦਸਾ ਹੋਇਆ ਤੇ ਵੀ ਗੱਲ ਹੈ, ਮਤਲਬ ਮੈਂ ਗਲਤ ਨਹੀਂ ਬੋਲਦਾ ਹੈਗਾ।
ਹੂੰ
ਅਬ ਬੇਟੀ ਹੁਣ ਆ ਜਾਂਦੀ ਹੈ, ਅਬ 5 ਮਿੰਟਾਂ 'ਚ ਸਕੂਲ ਦੇ ਵਿੱਚੋਂ ਛੁੱਟੀ ਦਵਾਈ ਹੈ।
ਹੋਇਆ ਕੀ ਯਾਰ, ਰੱਖਿਆ ਕਿਉਂ? ਤੂੰ ਉਸ ਗੱਲ ਤਾਂ ਆਏ ਨਹੀਂ ਯਾਰ ਵੀ ਨਾਲ ਕਿਉਂ ਬਿਠਾਇਆ ਗਿਆ?
ਸਰ ਮੇਰੀ ਵਾਈਫ ਦਾ ਕਿਡਨੈਪ ਹੋਇਆ ਹੋਇਆ ਜੀ, 1.5 ਸਾਲ ਹੋ ਗਿਆ।
ਅੱਛਾ।
ਠੀਕ ਹੈ ਜੀ, ਉਸ ਤੋਂ ਬਾਅਦ ਮੇਰੀ ਕੋਈ ਸੁਣਾਈ ਨਹੀਂ ਹੋਈ ਅੱਜ ਤੱਕ।
ਹੂੰ
ਤੇ ਹੁਣ ਮੈਂ ਬੇਟੀ ਨੂੰ ਤਾਂ ਪਾਲਣਾ ਸੀਗਾ ਤੇ ਫਿਰ ਬੇਟੀ ਨੂੰ ਕਿਡਨੈਪ ਕਰਨ ਲੱਗ ਗਏ ਜਿਨ੍ਹਾਂ ਨੇ ਕੀਤਾ ਸੀਗਾ। ਮੈਂ ਤਿੰਨ ਵਾਰ ਦੇਖਿਆ, ਚਾਰ ਵਾਰ ਦੇਖਿਆ, ਮੈਂ ਚਾਰੇ ਵਾਰ ਮਕਾਨ ਬਦਲੇ ਜੀ। ਹੁਣ ਇਹੋ ਜਿਹੇ ਮਕਾਨ ਦੇ ਵਿੱਚ ਹੈ ਵੀ ਜਿੱਥੇ ਵੀ ਮਤਲਬ ਵੀ ਵਿਦ ਫੈਮਿਲੀ ਹੈ, ਵੀ ਚਲੋ ਇੱਕ ਗੱਲ ਬੱਚੀ ਦੀ ਸੇਫਟੀ ਰਵੇ ਸਰ, ਠੀਕ ਹੈ।
ਹੂੰ ਹੂੰ
ਤੇ ਆਪਣੇ ਮੈਂ ਐਸੇ ਕਰਕੇ ਇਹਨੂੰ ਡੋਗ ਨੂੰ ਮੰਗਵਾਇਆ ਵੀ ਕਿਸੇ ਵੇਲੇ ਮੈਂ ਅੱਗੇ ਪਿੱਛੇ ਜੇ ਜਾਂਦਾ ਤੇ ਬੇਟੀ ਇਕੱਲੀ ਨੂੰ ਨੁਕਸਾਨ ਨਾ ਹੋਵੇ।
ਨਹੀਂ ਫਿਰ ਇਹ ਤੂੰ ਇਹਦੇ ਨਾਲ ਬਿਠਾਇਆ, ਸਵਾਰੀਆਂ ਨੂੰ ਨਹੀਂ ਕਹਿੰਦਾ ਵੀ ਸਵਾਰੀਆਂ ਨੂੰ ਵੜਦਾ ਕਰਦਾ ਸਵਾਰੀਆਂ?
ਨਹੀਂ ਸਰ, ਨਹੀਂ ਨਹੀਂ, ਸਵਾਰੀ ਬਹਿੰਦੀ ਹੈ ਜੀ, ਅਸੀਂ ਕੀ ਕਰਦੇ ਹਾਂ ਕੰਮ ਜੀ,
ਹੂੰ
ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ। ਹੁਣ ਮੈਂ ਬੇਟੀ ਨੂੰ ਛੁੱਟੀ ਮਿਲ ਜੂ, ਅਸੀਂ ਘਰੇ ਵਗ ਜਾਂਗੇ, ਬਸ ਕੰਮ ਖਤਮ। ਅਸੀਂ ਕੀ ਕਰਾਉਣਾ ਕੀ ਹੈਗਾ, ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ ਸਰ।
ਹੁਣ ਤੁਸੀਂ ਆਪਦੀ ਸੇਫਟੀ ਵਾਸਤੇ ਰੱਖਿਆ ਹੈ, ਜਦੋਂ ਵੜਦਾ ਨਹੀਂ ਫਿਰ ਸੇਫਟੀ ਕੀ ਹੈ ਇਹ?
ਅਸੀਂ ਆਪਦੀ ਸੇਫਟੀ ਲਈ ਰੱਖਿਆ ਜੀ ਐਵੇਂ ਕਰੀਏ ਸਰ, ਨਹੀਂ ਵੜਦਾ ਜੀ ਇਹ।
ਹੂੰ।
ਹੋਰ ਦੱਸੋ।